ਅੱਧੀ ਦਰਜਨ ਨੌਜਵਾਨ ਚਾਰੀਆਂ ਦੀ ਔਟ ਲੈ ਕੇ ਕਰੇ ਸਨ ਨਸ਼ਾ ਪੁਲਿਸ ਨੇ ਚੁੱਕ ਲਏ ਤੇ ਮਾਮਲਾ ਦਰਜ ਕਰਕੇ ਨਸ਼ਾ ਸਡਾਉ ਕੇਂਦਰ ਦਾਖਲ ਕਰਵਾਇਆ ਦੋਹੋ ਨਸ਼ਾ ਤਸਕਰ 10 ਗ੍ਰਾਮ ਚਿੱਟੇ ਸਮੇਤ ਗ੍ਰਿਫਤਾਰ ਪੰਜਾਬ ਸਰਕਾਰ ਦੀ ਜੁੱਧ ਨਸ਼ਿਆਂ ਵਿਰੁੱਧ ਮਹਮ ਤਹਿਤ ਮੁਸਤਦੀ ਦੇ ਨਾਲ ਪੁਲਿਸ ਨਸ਼ਾ ਵੇਚਣ ਵਾਲਿਆਂ ਤੇ ਕਾਰਵਾਈ ਕਰ ਰਹੀ ਹੈ ਤੇ ਲੱਭ ਲੱਭ ਕੇ ਉਹਨਾਂ ਦੇ ਖਿਲਾਫ ਮਾਮਲੇ ਦਰਜ ਕਰੀ ਹੈ ਥਾਣਾ ਕਾਦੀਆਂ ਦੀ ਪੁਲਿਸ ਵੱਲੋਂ ਚਿੱਟਾ ਵੇਚਣ ਜਾ ਰਹੇ ਦੋ ਨਸ਼ਾ ਤਸਕਰ 10 ਗ੍ਰਾਮ ਸਮੇਤ ਗ੍ਰਿਫਤਾਰ ਕੀਤਾ ਹੈ ਉਥੇ ਝਾਰੀਆਂ ਦੀ ਔਰ ਲੈ ਕੇ ਨਸ਼ਾ ਕਰੇ 6 ਨੌਜਵਾਨਾਂ ਨੂੰ ਪੁਲਿਸ ਨੇ ਫਰਮ ਵਿੱਚ ਸਬਤਾਲ ਅਸਲ ਕੀਤੀ ਹੈ ਤੇ ਪੁਲਿਸ ਵੱਲੋਂ ਇਹਨਾਂ ਨੂੰ ਫਰਕ ਦੇ 27 ਐਨ ਡੀ ਪੀ ਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਦਾਲਤ ਦੇ ਹੁਕਮਾਂ ਤੇ ਇਹਨਾਂ ਨੂੰ ਨਸ਼ਾ ਛਡਾਓ ਕੇਂਦਰ ਦਾਖਲ ਕਰਵਾ ਦਿੱਤਾ ਜਦੋਂ ਇਹ ਨਸ਼ਾ ਪੂਰੀ ਤਰ੍ਹਾਂ ਨਾਲ ਛੱਡ ਦੇਣਗੇ ਇਹਨਾਂ ਨੂੰ ਮੁਰਤੋਂ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਇਹ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਸਾਡੇ ਡੀਜੀਪੀ ਸਾਹਿਬ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜੁੱਧ ਨਸ਼ਿਆਂ ਵਿਰੁੱਧ ਨੂੰ ਜਿਹੜਾ ਵਾ ਕਾਫੀ ਹੰਗਾਰਾ ਮਿਲਿਆ ਤੇ ਕਾਫੀ ਜਿਹੜਾ ਅਸੀਂ ਕੰਟਰੋਲ ਵੀ ਕਰ ਲਿਆ ਤੇ ਗਾਂ ਵੀ ਕੰਟਰੋਲ ਕਰਾਂਗੇ ਕੱਲ ਇਸੇ ਭਾਵ ਤੇ ਜਿਹੜਾ ਵਾ ਮੈਂ ਵਾ ਇੱਕ ਭਾਨੂੰ ਨਾਂ ਦਾ ਲੜਕਾ ਸੀ ਜਿਹੜਾ ਮੈਨੂੰ ਕਾਫੀ ਦਿਨ ਤੋਂ ਤਲਾਸ਼ੀ ਕੀ ਇੱਕ ਕਾਫੀ ਜੋਰਾਂ ਤੇ ਸਮਾਨ ਵੇਚਦਾ ਤੇ ਮੈਂ ਭਾਨੂੰ ਨੂੰ ਤੇ ਬੱਬਰ ਨੂੰ ਇਹ 10 ਗ੍ਰਾਮ ਸਮਾਨ ਜਿਹੜਾ ਅਗੇ ਡਿਲੀਵਰ ਕਰ ਜਾ ਰਹੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਦੇ ਉੱਤੇ ਮਕਰਮਾ ਦਰਜ ਕੀਤਾ। ਉਸ ਤੋਂ ਇਲਾਵਾ ਅਸੀਂ ਇੱਕ ਅ ਭੰਗਵਾ ਰੋੜ ਦੇ ਉੱਤੇ ਰੇਲਵੇ ਸਟੇਸ਼ਨ ਦੇ ਲਾਗੇ ਝਾੜੀਆਂ ਨੇ ਕਾਫੀ ਉਧਰ ਨੂੰ ਪਟ੍ਰੋਲਿੰਗ ਕਰਦੇ ਜਾ ਰਹੇ ਸੀ ਤੇ ਉਧਰ ਲੜਕੇ ਬੈਠ ਕੇ ਨਾ ਤੇ ਨਸ਼ਾ ਕਰ ਰਹੇ ਸੀ। 6 ਨੌਜਵਾਨ ਸੀ। ਉਹਨਾਂ 6 ਨੂੰ ਅਸੀਂ ਕਾਬੂ ਕਰਕੇ ਉਹਨਾਂ ਤੇ 27 ਐਨਡੀ ਐਕਟ ਦਾ ਪਰਚਾ ਦਿੱਤਾ। ਜੀਦੇ ਤਾਇਦ ਕੀ ਜਿਹੜਾ ਵਾ ਉਹ ਨਸ਼ਾ ਛਡਾਉਣ ਲਈ ਉਹਨਾਂ ਨੂੰ ਮਾਨਜੋਗ ਅਦਾਲਤ ਦੇ ਹੁਕਮ ਨਾਲ ਜੋ ਸਰਕਾਰੀ ਹਸਪਤਾਲਾ ਸਾਡਾ ਉੱਥੇ ਡੀਡਿਕਸ਼ਨ ਸੈਂਟਰ ਬਣੇ ਆ ਉੱਥੇ ਰੱਖਿਆ ਜਾਂਦਾ ਜਦੋਂ ਉਹਨਾਂ ਦਾ ਨਸ਼ਾ ਛੁੱਟ ਜੇ ਜਾਂ ਨਸ਼ਾ ਛੱਡ ਜਾਣ ਜਾਂ ਸਹੀ ਹੋ ਜਾਣ ਉਦੋਂ ਫਿਰ ਮਾਨਜੋਗ ਅਦਾਲਤ ਤੇ ਪੇਸ਼ ਕਰਕੇ ਤੇ ਉਹਨਾਂ ਨੂੰ ਜਿਹੜਾ ਵਾ ਡਿਸਚਾਰਜ ਕਰਾਇਆ ਜਾਂਦਾ ਇਸੇ ਤਰ੍ਹਾਂ ਹੀ ਗਾਂ ਤੋਂ ਜਿਹੜੀ ਆ ਇਹ ਕਾਰਵਾਈ ਜਾਰੀ ਰਹੇਗੀ ਨਸ਼ੇ ਵਾਲੇ ਕਿਸੇ ਨੂੰ ਵੀ ਜਿਹੜਾ ਵਾ ਉਸ ਬਖਸ਼ਿਆ ਨਹੀਂ ਜਾਏਗਾ ਪਬਲਿਕ ਨੂੰ ਪੀਸ ਜਨੰਦਣਾ ਚਾਹੁੰਦਾ ਪਬਲਿਕ ਨੂੰ ਇਹੀ ਮੇਰੀ ਜਿਹੜੀ ਇੱਕ ਰਿਕੁਐਸਟ ਹੈ ਮਿੰਨਤਾ ਹੈ ਕਿ ਸਾਡਾ ਸਹਿਯੋਗ ਦਿਓ ਜਿੱਥੇ ਵੀ ਤੁਹਾਨੂੰ ਕੋਈ ਪਤਾ ਲੱਗਦਾ ਕੋਈ ਬੰਦਾ ਨਸ਼ਾ ਵੇਚਦਾ ਹੈ ਜਾਂ ਨਸ਼ਾ ਕਰਦਾ ਹੈ ਵੇਚਣ ਵਾਲੇ ਦਾ ਤੇ ਬਹੁਤ ਜਲਦੀ ਦੋ ਜਿਹੜਾ ਕਰਨ ਵਾਲਾ ਵਾਦਾ ਇਹ ਦੱਸੋ ਉਹਨੂੰ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਵਾਂਗੇ ਜਿੱਥੇ ਉਹਦਾ ਫ੍ਰੀ ਦੇ ਵਿੱਚਲਾਜ ਹੋਵੇਗਾ ਨਾ ਕੋਈ ਉਤਰ ਖਰਜੇਗਾ ਜਿਆ ਫਲਾ ਦੇ ਬਿਲਕੁਲ ਜੀ ਕਿਸੇ ਦਾ ਨਾਮ ਸਾਹਮਣੇ ਨਹੀਂ ਆਏਗਾ ਮੈਂ ਹੁਣ ਤੱਕ ਜਿਹੜੇ ਆ ਉਹ 40 ਤੋਂ ਵੱਧ ਜਿਹੜੇ ਨਸ਼ੇੜੀ ਨਸ਼ੇ ਵਾਲੇ ਸੀਗੇ ਵੇਚਣ ਵਾਲੇ ਤੇ ਜਿਹੜੇ ਡਿਕਟਰ ਸੀਗੇ ਉਹ ਕਾਬੂ ਕੀਤੇ ਨੇ ਅੱਜ ਤੱਕ ਕਿਸੇ ਵੀ ਬੰਦੇ ਦਾ ਕੋਈ ਨਾਮ ਨਹੀਂ ਆਇਆ ਸਾਹਮਣੇ ਕਿ ਕਿੰਨੇ ਮੈਨੂੰ ਫਲਾਏ ਕਿੰਨੇ ਨਹੀਂ ਸ਼੍ਰੀ ਰਾਦੇ ਕਲਾਥ ਹਾਊਸ ਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ نوٹ ਕਰੋ શ્રી ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾਂ ਰੋਡ ਤਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ